ये देख, मैं तो कल सिरमा कराई थी। मैं तो सारे कहीं वो बूढ़े से लग रहे हैं ना रे। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਹੀ ਵਧੀਆ ਬਾਈ। ਬਾਕੀ ਮਿੱਤਰੋ, ਥੋੜਾ ਜਿਹਾ ਗਏ ਹੋਏ ਤੇ ਕੰਮ ਤੇ ਹਿੱਲ ਸਟੇਸ਼ਨ ਪਾ, ਪਹਾੜਾਂ ਬਾਈ, ਥੋੜੀ ਬਹੁਤੀ ਆਪਣੀ ਘੁੰਮ ਫਿਰ ਵੀ ਆਏ, ਕਿਉਂਕਿ ਯੂੰ ਹਵਾ ਚਲੋ ਜੇ ਬੰਦਾ ਜਾ ਰਿਹਾ ਯਾਰ, ਕਹਿ ਲੋ ਜਿਸ ਤਰ੍ਹਾਂ ਕਹਿ ਦੇ ਕਰਾਂ, ਇੱਕ ਤੀਰ ਸੇ ਦੋ ਨਿਸ਼ਾਨੇ, ਉਹ ਵਾਲਾ ਕੰਮ ਕਰਨਾ ਚਾਹੀਦਾ ਬਾਈ। ਲਾਠੀ ਵੀ ਟੁੱਟੀ ਜਿੱਧਰ ਸੱਪ ਵੀ ਮਰ ਗਿਆ, ਉਹ ਚੀਜ਼ ਹੋ ਜਾ ਬਾਈ। ਕਹਿ ਲੋ ਆਪਣੀ ਬਚਤ ਹੋ ਗਈ, ਕਿਉਂਕਿ ਦੁਬਾਰਾ ਜਹਾਂ ਫੇਰ ਸ਼ੁਰੂ ਤੇ ਕੰਮ ਕਰਾਂ। ਇੱਕ ਚਲੋ ਜਾਓ ਰਹੇ ਤੇ ਯਾਰਾਂ ਦੋਸਤਾਂ ਗੈਲ ਇਕੱਠਾ, ਕਹਿ ਲੋ ਸਬੱਬ ਜਿਹਾ ਬਣ ਗਿਆ, ਗੈਲ ਕੰਮ ਨਿਬੜ ਗਿਆ, ਗੈਲ ਆਪਣੇ ਤੋਰਾ ਫੇਰਾ ਹੋ ਗਿਆ। ਬਾਕੀ ਮਿੱਤਰੋ, ਕਣਕ ਨੂੰ ਪਹਿਲਾ ਪਾਣੀ ਲਾ ਦਿਆ ਤਾ ਆਪਾਂ ਨੇ। ਪਹਿਲਾ ਪਾਣੀ ਲਾਇਆ ਤਾ 24-25 ਨਵੰਬਰ ਨੂੰ ਬਾਈ, ਤੋ 1-2 ਦਸੰਬਰ ਤੱਕ ਆਪਣਾ ਕੰਮ ਨਿਬੜਿਆ ਤਾ। ਅੱਜ ਹੋਊਗੀ 18-20 ਦਸੰਬਰ ਆ ਸ਼ਾਇਦ, 18 ਪਤਾ ਨਹੀਂ ਕਿਤਨੀ ਹੈ ਬਾਈ, ਯਾਦ ਨਹੀਂ ਰਿਹਾ ਥੋੜਾ ਥੋੜਾ। ਬਾਕੀ ਜਹਾਂ ਜਹਾਂ ਕੋਨਿਆਂ ਮਾ ਨਾ ਵਾਦੀ ਪਾਣੀ ਖੜਿਆ ਰਿਹਾ, ਵਹਾਂ ਵਹਾਂ ਕਣਕ ਜ਼ਿਆਦਾ ਵਾ ਹੋ ਗਈ, ਦਬ ਗਈ, ਬਾਕੀ ਹੋਰ ਨਹੀਂ ਬਾਈ। ਇਹ ਦੇਖੋ, ਸੈੱਟ ਰਿਹਾ ਕੰਮ, ਕਣਕ ਪੂਰੀ ਐਨ ਚੱਲ ਰਹੀ ਹੈ ਬਾਈ। ਕਹਿ ਲੋ ਜਿਹੜਾ ਪੀਲਾਪਣ ਤਾ ਕਣਕ ਕਾ, ਉਹ ਸਾਰਾ ਖਤਮ ਹੀ ਹੋ ਗਿਆ A to Z ਬਾਈ। ਦੇਖੋ, ਐਨ ਸੈੱਟ ਰਿਹਾ ਕੰਮ। ਬਾਕੀ ਕੋਨਿਆਂ ਮਾ ਨਾ ਇੱਕ ਦੋ ਸੁਪਰ ਸੀਡਰ ਜਹਾਂ ਲਗਾਇਆ, ਵਹਾਂ ਤੇ ਥੋੜਾ ਫਰਕ ਪੜ ਜਾ, ਕੋ ਕੋਨੇ ਥੋੜੇ ਨੀਵੇਂ ਨੂਵੇਂ ਹੋਵਾਂ, ਵਹਾਂ ਤੇ ਕੰਮ ਗੜਬੜਾ ਜਾ ਬਾਈ, ਕਿ ਪਾਣੀ ਖੜਿਆ ਰਹਾ ਆ ਤਾਂ ਔਖਾ ਹੋਆ ਆ। ਬਾਕੀ ਆਪਾਂ ਨੇ ਨਾ ਉਸ ਮਾ ਰਲਾ ਕੇ ਗੇਰਤੀ ਆਪਣੇ ਵਾ ਇੱਕ ਫੇਕ DAP ਤਾ ਆਪਣੇ ਵਾ, ਫੇਕ ਉਹ ਕਹਾਂਗੇ ਉਸਨੂੰ, ਹੋਰ ਕਿਆ ਵਾ ਉਸ। ਤੋ ਉਹ ਵਾਲਾ ਚੀਜ਼ ਗੇਰਤੀ, ਉਹ ਵਿਚਾਰੀ ਨੀਵੀਂ ਪੜੀ ਆ ਯਾਰ ਖੇਤਾਂ ਮਾ ਨਾ। ਦੇਖੋ ਦਾਣੇ, ਤੁਹਾਨੂੰ ਹੱਥ ਮਾ ਲੇਗਾ, ਭੁੱਰਿਆ ਦਾਣਾ ਤਾਂ ਵੈਸੇ ਮਤਲਬ ਉਸ ਤਰ੍ਹਾਂ ਨਹੀਂ ਹੋ ਰਿਹਾ ਹੈ, ਭੁੱਰਿਆ ਦਾਣਾ। ਤੋ ਉਹ ਗੇਰਿਆ ਤਾ, ਇਬ ਅਗਲਾ ਪਾਣੀ ਹੱਲੀ ਠਹਿਰ ਕੇ ਲਾਵਾਂਗੇ, ਕਿਉਂਕਿ ਨਮੀ ਆ ਖੇਤਾਂ ਮਾ। ਕੁਛ ਤਾਂ ਪਹਿਲਾਂ ਹੀ ਆਪਾਂ ਨੇ, ਤੁਹਾਨੂੰ ਪਤਾ ਜਿਹੜੇ ਬਾਈ ਦੇਖਾਂ ਆਪਣੇ ਬਲੌਗ, ਆਪਾਂ ਨੇ ਜੀਰੀ ਹੀ ਉਸ ਮਾ ਲਾਈ ਤੀ ਬਾਈ, ਜੀਰੀ ਵੱਢੀ ਤੀ, ਸੌਰੀ, ਲਾਈ ਕਹਿ ਰਹਾ, ਲਾਵਾਂ ਤਾਂ ਸਾਰੇ ਪਾਣੀ ਮਾ। ਆਪਾਂ ਨੇ ਵੱਢੀ ਵੀ ਪਾਣੀ ਮਾ ਤੀ, ਆਪਾਂ ਨੇ ਉਹ ਚਲਾਈ ਤੀ, ਚਾਈਨਾ ਵਾਲੀ ਮਸ਼ੀਨ ਚਲਾਈ ਹੋਈ ਤੀ, ਉਸਨੇ ਵੱਢੀ ਤੀ ਸਾਰੀ ਕਣਕ। ਤੋ ਕਰਕੇ ਨਰਮਾਈ ਕਰਕੇ ਥੋੜਾ ਜਿਹਾ ਕੰਮ ਨਾ ਉਲਝ ਗਿਆ ਤਾ ਬਾਈ। ਤੋ ਫਿਰ ਪਾਣੀ ਲਾਇਆ, ਫੇਰ ਹੋ ਗਿਆ। ਇਬ ਨਿਊ ਆ, ਜਦ ਤੱਕ ਸੋਕਾ ਸਾ ਨਹੀਂ ਲੱਗਦਾ ਨਾ, ਜਿੰਨੀ ਜਲਦੀ ਪਾਣੀ ਲਾ ਦੇ ਕਣਕ ਨੂੰ, ਉਨੀ ਦਬਾ ਜ਼ਿਆਦਾ ਕਣਕ ਆ। ਇਬ ਜਦ ਤੱਕ ਸੋਕਾ ਸਾ ਨਹੀਂ ਲੱਗਦਾ ਕਣਕ ਨੂੰ ਐਨ ਬਈ ਸਹੀ ਢੰਗ ਗੈਲ, ਜਦ ਤੱਕ ਨਹੀਂ ਆਪਾਂ ਵਾ ਕਰਦੇ ਆ ਇਸ ਨੂੰ। ਇਬ ਥੋੜਾ ਰੈਸਟ ਦੇਗਾ, ਜਦ ਵੀ ਨਿਊ ਲੱਗੇਗਾ ਵੀ ਹਾਂ ਕੰਮ ਸੈੱਟ ਆ, ਫਿਰ ਕਰਾਂਗੇ। ਨਹੀਂ, ਇੰਨੀ ਜਲਦੀ ਨਹੀਂ ਕਰਨੀ, ਥੋੜੀ ਕਾਹਲੀ ਨਹੀਂ ਕਰਨੀ ਹੈ ਵੀ ਕਾਹਲੀ ਕਾਹਲੀ ਸੀ ਮੈਂ ਕੰਮ ਖਿੱਚਾ ਨਾ, ਉਹ ਔਖਾ ਹੋ ਜਾ ਬਾਈ।
ਬਾਕੀ ਨਜ਼ਾਰਾ ਬਾਈ, ਮੇਰੀ ਕਣਕ ਥੋੜੀ ਜਿਹੀ ਦਬ ਰਹੀ ਆ, इसकी ਕਣਕ ਵਧੀਆ ਚੱਲ ਰਹੀ ਆ, ਪਰ इसकी ਪਹਿਲਾਂ ਵੀ ਹੈ ਥੋੜੀ ਜਿਹੀ, ਮੈਂ ਤੇ ਗੇਤੀ ਵੀ ਹੈ इसकी ਗੌਰ ਵਾਲੀ ਕਣਕ। ਫੋਟ ਜ਼ਿਆਦਾ ਕਰ ਰਹੀ ਆ, ਪਤਾ ਨਹੀਂ ਸਾਲਾ ਘਰ ਕੇ ਬੀਜ ਕਾ ਫਰਕ ਆ। ਮੇਰਾ ਬੀਜ ਘਰ ਕਾ ਤਾ, ਇਹ ਬਾਹਰ ਤੇ ਲਿਆਇਆ ਤਾ। ਦੇਖ ਕਿੰਨੀ ਫੋਟ ਕਰ ਰੱਖੀ ਹੈ ਕਣਕ ਨੇ। ਚੰਗਾ ਬੀਜ, ਵਧੀਆ ਬੀਜ ਕੀ ਨਿਸ਼ਾਨੀ ਆ ਬਾਈ, ਫੋਟ ਪੂਰੀ ਕਰ ਰੱਖੀ। ਕੱਲੇ ਕੱਲੇ ਉਸ ਮਾਂ ਦੇ ਨਾ ਟਾਹਣੇ ਮਾਂ ਦੇ ਖਾਸੇ ਉੱਗ ਰਹੇ ਆ। ਮੈਂ ਤੁਹਾਨੂੰ ਆਪਣਾ ਦਿਖਾਵਾਂ, ਇਹ ਤਾਂ ਚਲੋ ਉਰਾ ਗਿੱਲਾ ਤਾਂ ਉਰਾ ਘੱਟੇ ਹੋਣੀ ਹੈ। ਇਹ ਦੇਖੋ, ਇਹ ਸਿੰਗਲ ਸਿੰਗਲ ਸਾ ਚੱਲ ਰਿਹਾ ਸਾਲਾ ਪੇਡਾ। ਇਹ ਦੇਖੋ, ਬਾਕੀ ਘਰ ਕੇ ਬੀਜ ਮਾ ਜਿਹੜਾ ਆਪਾਂ ਹੋਵਾ, ਉਸ ਮਾ ਥੋੜਾ ਫਰਕ ਤਾਂ ਰਹੀ ਆ ਬਾਈ, ਉਹ ਚੀਜ਼ ਆਪਾਂ ਕਿਸੇ ਨੂੰ ਵਾ ਨਹੀਂ ਕਰ ਸਕਦੇ ਹੈਂ। ਪਰ ਠੀਕ ਆ, ਚਲੋ ਵਧੀਆ ਬਾਈ, ਕਣਕ ਵਧੀਆ ਹੋ ਰਹੀ ਆ, ਬੀਜ ਵਧੀਆ ਪੜਿਆ ਹੋਆ ਤਾਂ ਵਧੀਆ ਹੋ ਜਾ ਚੀਜ਼। ਬਾਕੀ ਉੱਧਰ ਕੰਮ ਸੈੱਟ ਆ ਸਾਰੇ। ਮੈਂ ਫਿਰ ਕਾ ਦੇਖ ਲਿਆ, ਮਖਾਂ ਕਿਆ ਹਿਸਾਬ ਕਿਤਾਬ ਆ। ਇਹ ਦੇਖੋ, ਜਹਾਂ ਜਹਾਂ ਪਾਣੀ ਖੜ ਗਿਆ ਜਾਂ ਕਹੀਂ ਤੇ ਮੁੜ ਗਿਆ ਕੋਈ ਚੀਜ਼, ਦੇਖੋ ਕੁਛ ਹੋ ਗਿਆ ਹੋਣਾ। ਉਰਾ ਉਰਾ ਨਹੀਂ ਜੰਮ ਰਹੀ ਹੈ ਕਣਕ। ਸਿੱਧੀ ਵੀ ਰਹੀ ਯਾਰ ਕਣਕ ਐਤਕੀਂ, ਪਤਾ ਨਹੀਂ ਕਿਆ ਚੱਕਰ ਹੋ ਰਿਹਾ, ਕੁਦਰਤੀ ਹੋ ਗਿਆ ਬਾਈ। ਵੈਸੇ ਜੰਮੇ ਰਹੀ ਆ ਪੂਰੀ, ਕੋਈ ਲਾਈਨ ਤਾਂ ਬੰਦ ਨਹੀਂ ਹੋਈ ਹੋਈ, ਊਂ ਸਾਲੀ ਸਿੱਧੀ ਜੰਮੀ ਆ। ਕਿਆ ਹੋਇਆ ਕਣਕ ਨੂੰ ਬਾਈ? ਬਾਕੀ ਬਾਈ ਬੰਦਾ ਤਾਂ ਕੋਸ਼ਿਸ਼ ਕਰਾ ਆਪਣੇ ਕੰਨੀ ਤੇ, ਜੋ ਮਾਲਕ ਦੇਣਾ ਉਹੀ ਮਨਜ਼ੂਰ ਆ। ਬਾਕੀ ਇੱਕ ਬੈਡ ਨਿਊਜ਼ ਆ ਬਾਈ, ਬਾਲ ਨਾ ਝੜਨ ਲੱਗੇ ਯਾਰ ਬਹੁਤ ਜ਼ਿਆਦਾ। ਤੋ ਬਾਲ ਵੀ ਅੱਜ ਦੇਖੋ ਪੁੱਠੇ ਵਾਹ ਰਹੇ ਆ, ਪਰ ਇਹਨੂੰ ਨਿਊ ਅੱਜ ਨਾ ਕਟਾ ਕੇ ਆਊਂਗਾ ਬਾਲ, ਥੋੜੇ ਨਾ ਛੋਟੇ ਬਾਲ ਰੱਖੂੰਗਾ, ਬਿਲਕੁਲ ਸ਼ਾਰਟ ਸ਼ਾਰਟ ਲੈਂਥ ਰੱਖੂੰਗਾ ਇਨਕੀ ਵੀ, ਤਾਂ ਜੋ ਹੇਅਰ ਡਰਾਇਰ ਕਾ ਨਾ ਯੂਜ਼ ਕਰਨਾ ਪੜਾ, ਕਿਉਂਕਿ ਬੜੇ ਬਾਲ ਮਾ ਹੇਅਰ ਡਰਾਇਰ ਯੂਜ਼ ਕਰਾਂ, ਫਿਰ ਉਹ ਸਾਲੇ ਹੋਰ ਟੁੱਟਾਂ ਬਾਲ, ਸਪਰੇ ਲਾਵਾਂ ਯਾਰ ਵਗੈਰਾ। ਮੈਂ ਬਿਲਕੁਲ ਸ਼ਾਰਟ ਲੈਂਥ ਕਰਾ ਲੂੰਗਾ, ਜਿਹਨੂੰ ਤੇਲ ਲਾ ਕੇ ਆਪਣਾ ਨਿਊ ਪੜੇ ਰਹੇ, ਕੋਈ ਕੰਘਾ ਮਾਰ ਕੇ ਇੱਧਰ ਉੱਧਰ ਗੇਰ ਲਿਆ ਆਪਣਾ, ਕਿਉਂਕਿ ਉਹ ਟਾਈਮ ਐਸਾ ਹੋਵੇਗਾ ਜੇ ਇਹਨੂੰ ਸਾਂਭ ਕੇ ਰੱਖਾਂਗੇ ਤਾਂ ਥੋੜਾ ਲੰਬੇ ਟਾਈਮ ਕੱਢ ਜਾਣਗੇ, ਜੇ ਵਾ ਕਰਾਂਗੇ ਤਾਂ ਤੁਹਾਨੂੰ ਪਤਾ ਹੀ ਆ, ਕਿਉਂਕਿ ਜਦ ਬਾਲ ਟੁੱਟਣ ਲੱਗੇ ਫਿਰ ਨਿਊ ਤਾਂ ਹੈ ਨਹੀਂ ਬਈ ਰੁਕਾਂਗੇ, ਰੁਕਦੇ ਨਹੀਂ ਹੈ, ਪਰ ਨਿਊ ਹੋ ਸਕਾ ਜੇ ਆਪਾਂ ਥੋੜੀ ਕੇਅਰ ਕਰ ਲੈਂਗੇ, ਲੰਬੇ ਸਮੇਂ ਤੱਕ ਰੁਕ ਜਾਂਗੇ, ਨਹੀਂ ਤਾਂ ਫਿਰ ਜਲਦੀ ਕੰਮ ਹੋ ਜਾਏਗਾ। ਚਲੋ ਨਿਊ ਆ ਵੀ ਜਿੰਨੇ ਕੁ ਦੇਰ ਕੱਢ ਜਾ, ਅੱਛੀ ਬਾਤ ਆ। ਫਿਰ ਵਾ ਕਰਵਾਵਾਂਗੇ, ਕਰਨ ਵੀ ਕਰਾਂ ਕਰਾਂ, ਫਿਰ ਤਾਂ ਨਿਆਣੇ ਬੜੇ ਹੋ ਜਾਣੇ, ਫਿਰ ਦੇਖੀ ਜਾਗੀ। ਅੱਛਾ, ਹਮਾਰੇ ਗਰੁੱਪ ਮਾ ਇੱਕ ਬੰਦੇ ਕਾ ਬਾਲ ਨਹੀਂ ਹੈ, ਤੁਹਾਨੂੰ ਕਿਸੇ ਨੂੰ ਪਤਾ ਵੀ ਨਹੀਂ ਹੋਣਾ ਹੈ। ਉਹ ਬੰਦਾ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ ਹੋਣਾ ਨਕਲੀ ਵੀ ਉਹ ਵਿੱਗ ਲਾ ਕੇ ਰੱਖਾਂ। ਦੋ ਬੰਦੇ ਹੈ ਹਮਾਰੇ ਗਰੁੱਪ ਮਾ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਲੱਗਣੇ ਕਾ। ਪਤਾ ਨਹੀਂ ਕਿਆ ਹੋਇਆ, ਕੁਦਰਤੀ ਸਾਲੇ ਊਂ ਹੀ ਝੜਨ ਲੱਗੇ ਬਾਲ। ਅੱਛਾ, 6 ਮਹੀਨੇ ਤੇ ਮੇਰਾ ਜ਼ਿਆਦਾ ਹੋਇਆ ਬਾਈ, 6 ਮਹੀਨੇ ਤੇ ਬੁਰਾ ਹਾਲ ਹੋ ਗਿਆ, ਪਤਾ ਨਹੀਂ ਕਿਆ ਹਿਸਾਬ ਕਿਤਾਬ। ਬਾਕੀ ਦੇਖੂੰਗਾ, ਸ਼ਹਿਰ ਜਾ ਕੇ ਆਊਂਗਾ, ਦਵਿੰਦਰ ਨੂੰ ਪੁੱਛੂੰਗਾ, ਇੱਕ ਕੰਮ ਦਾ ਦਵਿੰਦਰ ਕੇ, ਜੇ ਬਣ ਗਿਆ ਕੰਮ ਤਾਂ ਸ਼ਹਿਰ ਜਾਵਾਂਗੇ। ਕੀ ਆਪਾਂ ਨੇ ਨਾ ਵਾ ਲਾਇਆ ਤਾ, क्या नाम लेकर वो लाया, कहता था स्प्रे कराई थी उसकी गुल्ली डंडे की। जद पानी लाया ना, सारा गुल्ली डंडा अपने आप ही मर गया भाई। थानू दिखा भी दूंगा। देखो, जेह्ड़ा गुल्ली डंडा हो रहा था ना, सारा पीला हो गया घास। अपन ने कराई थी मम्मी जी की स्प्रे, अब की आ गई भी। देखो, थानू पट्ट के दिखा दूंगा, घास सारा खत्म। ये देखो जी चेक करो, फायदा तो है यार चीज का। यार बाल का टुट रहे बहुत हैं, क्या करां इसका, क्या हल है? छोटे करा लूं, बन जा काम।
न्यू कहते बहू पकड़ा।
<laughs> बाल पड़ा है। अच्छा, तन्ने तां ही कटवा दिए जदी ब्याह होंदे ही है।
कहाँ देख ले, कड्डे कड्डे।
<laughs> तन्ने भी पता, मन्ने भी पता यार।
देख ले।
तैं जल्दी दब गया। भैन चो आया तो बाल छोटे कराने था, पता नहीं क्या देखे। चिट्टे नहीं करने बाल वीर।
चिट्टे कर देंगे तेरे।
है तो अमन देख ले क्या चीज आ। कोई बंदा कह रहा मेरे बाल झड़ जा, कोई कह रहा आ जा, है ना। अमन कह रहा मेरे बाल झड़ जाने चाहिए, मत्थे तक बाल आ रहे। दिखाए मत्था।
मैं तो करवाऊंगा लेजर तो।
लेजर गैल करावागा। वो हो जाएगा, है सोकी?
क्या?
मत्था साफ कराना कह रहा मैंने।
साफ कराना?
मत्थे में बाल ज्यादा ना।
अच्छा, बाल, हाँ, लेजर करा, खत्म हो।
एक वो गल्लां में देखे किस तरह बाल झड़ रहे इसकी।
कदो बहुत बाल।
हाँ, जो हमारे बाल देखे कहाँ जा रहे हैं।
वैक्स करानी शुरू कर दे फेस पर।
वैक्स करा रहा है।
करा रहा है।
वैक्स करवायो।
वैक्स से घट जाएगी।
ये देख इधर इन्नू भी रीस आई, कह रहा मैं भी वो ट्रीटमेंट कराऊंगा।
कर तो दे, कितने नीड इसका।
रहण दे, कर छाक में झड़ांगे बाल, हल्के आवांगे।
सब करा ले।
ये देख, मैं तो कल सिर में कराई थी। मैं तो सारे कहीं वो बूढ़े से लग रहे हैं ना रे।
देख ले क्या दिलाया बाद में।
ऐसे लगा, देखो भाई, तेरा ज्यादा है ना, पता लग रहा है, मुच्छा माच्छा हो गई। कहता की हो गया? लो भाई, हल्के हल्के से बाल कराए बिल्कुल, भाई जिन्हों स्प्रे कराने की नहीं, थोड़े लेट हो गए ट्रीटमेंट जे करांदे होए। बस यो दुख लगा मन्नू, डर लगा भाई, रास्ते रास्ते चल तो रहे हैं। ये भैन जो दो बंदे हैं, कुछ थपेड़े मार का यार, चार बंदे आ जा, बंदा क्या करेगा?
तीन भी आ जाता,
और तीन भी नहीं कुछ कर सकते।
दो में भी नहीं होता है।
और लेट हो गए, थोड़े लेट हो गए। दविंदर आया था म्हारे गैल, दविंदर भੱਜ गया, कह रहा मन्नू जाना जाना। आम परा भैन चो लेट हो गए, बाहर देखे नहीं, दुकान ते निकल का। बाकी मित्रों, बाल छोटे कराए थे तां जो कोई भी ड्रायर या कोई भी स्प्रे ना यूज़ करनी पड़ा, बिल्कुल न्यू सैट वैट आ जाए करां। क्योंकि जे इक ना सर्दियां बाल अपने बहुत ज़्यादा टुट्टां, क्योंकि अपने सिर में बाई वो सिक्करी टाइप हो जा, चिट्टे चिट्टे कर भी कहते हैं उसनू, डैंड्रफ भी कहते हैं इंग्लिश में, वो चीज़ हो जाए, उस कारण बाल ज़्यादा टुट्टां। कुछ आपां ना ठंडा बाई गर्म पानी गैल नहावां ना, गर्म पानी बिल्कुल ड्राइनेस कर दे स्किन, इसते ज़्यादा फर्क पड़ा आ। तो करका बाल बिल्कुल छोटे कराए तां जो जेह्ड़ा डैंड्रफ आ ओह् भी जल्दी निकल सका और वा भी हो जा। मेरी ना जेह्ड़ी हेयर लाइन आ, ओह् यो ज़्यादा पिच्छे चलन लगी। अच्छा, 6 महीने ते ही ज़्यादा मेरे बाल झड़न लगे, इतने नहीं झड़दे, मतलब न्हांदे होवां इक दो बाल झड़ा। मन्नू न्यू आ भी ज़्यादा आपां ड्रायर यूज़ करांगे या स्प्रे यूज़ करांगे, उसते ज़्यादा ही नुकसान ही होना आ। बाकी इब एक दिन देखूंगा, बाई ने कहा था, बाई कह रहा ना एक बारी चेकअप जरूर कराओ, इसमें ना विटामिन डी की कमी कारण ज़्यादा टुट्टां या कोई स्किन की कोई प्रॉब्लम हो, वो चीज़ हो भाई। हल्ली तो तेरे बहुत बाल आ, जे टाइम गैल मौके गैल सांभ के तो अच्छी बात आ। पीजीआई ना अपने उरा नेड़े ही पड़ा, कि चंडीगढ़ किन्ना का 35-40 किलोमीटर आ। तो पर आ जंदे भी रहा यार, कोई लगदा ही रहा कोई बब्बी सोबी गेड़ा। तो मैं न्यू वहाँ ना स्किन वाले डॉक्टर नूं दिखाऊंगा। मैं वो सोच रहा, मैं वो कह रहा डॉक्टर पर दिखा ले किसी बा। मैं कहा यार प्राइवेट डॉक्टर नूं दिखाऊंगा, इसते चंगा मैं सरकारी डॉक्टर पीजीआई में दिखाऊंगा, सब ते बड़ी अपनी वाह आ बाई हॉस्पिटल आ उरा। और मैं पढ़े लिखे भी बहुत हाँ यार, बहुत मतलब ऐसी वैसी उन्नू केह्ड़ा चक्कर आ प्राइवेट आह्ले नूं, कई बारी लालच भी कर जा दवाइयां कि तैनूं पता उस तरह उस तरह की दे दे आ दवाई। मैं परे ते करा लूँ, वो कह रहा हाँ सब ते बेस्ट तां ਇਹੀ ਆ ਬਾਈ, ਜੇ ਪੀਜੀਆਈ ਤੇ ਲੈ ਲੈ ਥੋੜਾ ਜਿਹਾ ਠੀਕ ਆ, ਕਿਉਂ ਪੀਜੀਆਈ ਮੈਂ ਥੋੜਾ ਧੱਕੇ ਤੇ ਹੈ ਬਾਈ, ਕਿ ਥੋੜਾ ਟਾਈਮ ਲਗਾ ਬਾਈ ਯਾਰ, ਪਰ ਪਰਚੀ ਬਣਾਓ, ਖੜਨੇ ਕਾ ਸਵੇਰੇ ਹੀ ਉਹ, ਇਹ ਚੀਜ਼ ਹੈ ਆ, ਬਟ ਟਰੀਟਮੈਂਟ ਪੂਰਾ ਓਕੇ ਹੋਵੇਗਾ। ਮੈਂ ਯਾਰ ਜੇ ਦੇਖ ਲਿਆ, ਜੇ ਇੱਕ ਦੋ ਵਾਰੀ ਜੇ ਕੋਈ ਐਸੀ ਚੀਜ਼ ਕੀ ਆਪਾਂ ਨੂੰ ਕਮੀ ਮਿਲਾਗੀ, ਜੇ ਕੋਈ ਟੈਸਟ ਟੂਸਟ ਕਰਾਂਗੇ ਤਾਂ ਆਪਣਾ ਪ੍ਰੋਪਰ ਸਹੀ ਇਲਾਜ ਹੋ ਜਾਏਗਾ, ਨਹੀਂ ਤਾਂ ਫਿਰ ਚਲੋ ਰਹੇ ਹਾਂ, ਉਹ ਕਰਦਾ ਸਰੋਂ ਕਾ ਤੇਲ ਲਾ ਕੇ ਰੱਖ ਕੇ ਵਗੈਰਾ ਵਗੈਰਾ, ਡਰਾਇਰ ਡਰੂਰ ਨਹੀਂ ਯੂਜ਼ ਕਰਦੇ ਹੈਂ, ਫਿਰ ਥੋੜਾ ਜਿਹਾ ਫਰਕ ਰਹਾਗਾ। ਮੈਂ ਚਲੋ ਇਤਨਾ ਕੁ ਤਾਂ ਜ਼ਰੂਰ ਕਰਨਾ ਚਾਹੀਦਾ ਬਾਲਾਂ ਪਿੱਛਾ, ਨਹੀਂ ਫਿਰ ਵੈਸੇ ਤਾਂ ਬਥੇਰੀ ਚੀਜ਼ਾਂ ਜੇ ਉੜ ਜਾਂਗੇ ਫਿਰ ਤਾਂ ਟ੍ਰਾਂਸਪਲਾਂਟ ਵੀ ਹੋਵਾਗਾ, ਸਾਰਾ ਕੁਝ ਹੋਵਾਗਾ, ਫਿਰ ਉਹਨੂੰ ਦੇਖਾਂਗੇ ਬਾਅਦ ਮਾ ਬਾਈ। ਪਰ ਪਹਿਲਾਂ ਇਹਨਾਂ ਚੀਜ਼ਾਂ ਜੇ ਨੇ ਇੰਨੇ ਕੁ ਬਾਲ ਵੀ ਰੁਕ ਜਾ ਮੇਰੇ ਬਹੁਤ, ਕੋਈ ਚੱਕਰ ਨਹੀਂ ਹੈ ਕਿ ਉਹ ਅੱਗਾ ਅੱਗਾ ਆ ਜਾਓ ਤਾਂ ਟ੍ਰਾਂਸਪਲਾਂਟ ਵੀ ਹੋ ਜਾਣਗੇ, ਕੋਈ ਨਹੀਂ। ਟ੍ਰਾਂਸਪਲਾਂਟ ਕਿਆ ਹੋਵਾਂ ਮੈਂ, ਟ੍ਰਾਂਸਫਰ, ਹੇਅਰ ਟ੍ਰਾਂਸਪਲਾਂਟ, ਹਾਂ ਬਈ ਪਿੱਛੇ ਦੇ ਬਾਲ ਮੈਂ ਕਰਕਾ ਪੱਟ ਕੇ ਅੱਗਾ ਲਾ ਦਿਆਂ। ਉਹ ਤਾਂ ਚੱਲ ਐਡੀ ਮੇਰੀ ਕੋਈ ਬੁਰੀ ਵੀ ਨਹੀਂ ਲੱਗਦੀ ਹੈ ਵੀ ਜ਼ਿਆਦਾ ਜ਼ਿਆਦਾ ਉੱਚਾ ਹੋ ਗਿਆ ਮੱਥਾ, ਠੀਕ ਹੋ ਲਗਾ, ਹਾਲੀ 4 ਇੰਚ ਹੀ ਪਾਇਆ, ਹਾਲੀ ਚੱਲ ਜਾ ਕੰਮ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.